ਮੈਂ ਘੋੜੇ ਤੇ ਸਵਾਰ ਹੋ ਗਿਆ ਤੇ ਘੋੜਾ ਜਿਹੜਾ ਬੜਾ ਤੇਜ਼ ਜਾਵੇ। ਉਹ ਟਿੱਬੇ ਦੇ ਉੱਤੇ ਹੀ, ਇਹਨਾਂ ਦਾ ਆਸਣ ਟਿੱਬੇ ਦੇ ਉੱਤੇ ਹੀ।
ਹੁਣ ਵੀ ਉੱਥੇ ਹੀ ਹੈ।
ਹਾਂ, ਟਿੱਬਾ ਹੈ ਬਾਬਾ,
ਬਲਕਾਰ ਗਿਆ ਤਾਂ ਪਿੰਡ ਤੋਂ ਉਹ ਤਾਂ ਉੱਥੇ, ਹਾਂ, ਹੁਣ ਦਰਸ਼ਨ ਹੀ ਰਹਿ ਗਿਆ ਇਕੱਲਾ।
ਅੱਜ ਉਵੇਂ ਹੀ ਹੈ ਟਿੱਬਾ। ਹਾਂ,
ਅਜਨ ਵੀ ਮੁੱਕ ਗਿਆ ਪਾ ਉੱਧਰ ਵੀ ਮੁੱਕ
ਉਹ ਘੋੜੇ ਨੇ ਨਾ, ਇਹ ਮਹਾਰਾਜ ਦੇ ਇਹਨਾਂ 'ਚ ਬਰਕਤ ਹੁੰਦੀ ਏ। ਜਦੋਂ ਉਹ ਟਿੱਬੇ ਦੇ ਮੈਂ ਲਾਗੇ ਗਿਆ ਤਾਂ ਘੋੜੇ ਨੇ ਜੈਕਾਰਾ ਛੱਡਦਾ ਹੀ ਨਿੱਕਿਆ ਘੋੜਾ।
ਹੂੰ।
ਹਾਂ, ਇਹ ਦਵਾ ਦਾ ਉਹਨਾਂ ਬਾਹਰ ਨਿਕਲੀਆਂ ਸਾਰੀਆਂ ਉਹ ਇਹ ਭੈਣਾਂ ਸਾਰੀਆਂ। ਹਾਂ, ਤੇ ਮੈਂ ਤਾਂ ਜਦੋਂ ਜਾਂਦਿਆਂ ਮੈਂ ਉਤਰਦਿਆਂ ਸਾਰੀ ਘੋੜੇ ਤੋਂ ਮੈਂ ਦਵਾ ਦਾ ਉਤਰਿਆ, ਲਗਾਮ ਫੜੀ, ਮਾਤਾ ਦੇ ਪੈਰਾਂ ਤੇ ਮੱਥਾ ਟੇਕਿਆ, ਮਾਤਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਹ ਥੋੜੀ ਜਿਹੀ ਨਖਾਪਣੀ ਬੜੀ ਹੁੰਦੀ
ਹਾਂ
ਹੈਗੀ ਤਾਂ ਮੇਰੀ ਮਾਸੀ ਸੀ ਤੇ ਨਖਾਪਣੀ ਵੀ ਸੀ ਥੋੜੀ ਜਿਹੀ।
ਹਾਂ, ਭੈਣਾਂ ਨੇ ਬੁਲਾਈ, ਸਤਿ ਸ੍ਰੀ ਫਤਿਹ ਬੁਲਾਈ। ਤੇ ਉਹ ਆਂਹਦੀ ਇਹ ਸ਼ਹੀਦ ਕਿਵੇਂ ਆਇਆ? ਮੈਂ ਕਿਹਾ, ਮਾਤਾ ਕੀ ਕਰੀਏ, ਠੰਡ ਬੜੀ ਹੈ, ਬਾਬਿਆਂ ਨੂੰ ਲੱਗਦੀ ਠੰਡ। ਹਾਂ
ਬਾਬਾ ਸੋਹਣ ਸਿੰਘ ਸੀ ਉਹਦਾ, ਕੁੰਦਨ ਸਿੰਘ।
ਆ ਬਾਬਾ ਕੁੰਦਨ ਸਿੰਘ।
ਸੋਹਣ ਸਿੰਘ ਤਾਂ ਪਹਿਲਾਂ ਮੁੱਕ ਗਿਆ।
ਹਾਂ ਹਾਂ, ਮੈਂ ਕਿਹਾ ਬਾਬਿਆਂ ਨੂੰ ਲੱਗਦੀ ਠੰਡ ਤੇ ਰਜਾਈ ਬਣਾਉਣੀ ਹੈ। ਉਹ ਅੱਗੇ ਵੀ ਖਰੇ ਦੋ ਸਿੰਘ ਆਏ ਨੇ, ਉਹ ਮੁੜ ਗਏ ਨੇ, ਹੁਣ ਤੀਜੀ ਵਾਰ ਬਾਬਿਆਂ ਨੇ ਮੈਨੂੰ ਭੇਜ ਦਿੱਤਾ ਹੈ। ਤੇ ਉਹ ਆਂਹਦੀ ਪਹਿਲਾਂ ਜਾਓ ਕੁੜੀ ਉਹ ਕਾੜਨੀ ਵਿੱਚੋਂ ਦੁੱਧ ਲਿਆਓ। ਉਹ ਦੁੱਧ ਲੈ ਆਈਆਂ ਗਲਾਸ।
ਤਿੜੀ ਮਾਮੀ ਸੀ ਫਿਰ।
ਹਾਂ, ਫਿਰ ਆਂਹਦੀ ਇਹ ਬੰਨੋ ਪੰਡ ਕਪਾਹ ਦੀ। ਹਾਂ, ਤੇ ਇਹਨਾਂ ਪੰਡ ਕਪਾਹ ਦੀ ਬੰਨ੍ਹ ਦਿੱਤੀ ਜੀ, ਘੋੜੇ ਤੇ ਰੱਖ ਦਿੱਤੀ।
ਤੇ ਉਹ ਪੈਲੀ ਇਹਨਾਂ ਦੀ ਏ, ਦੇਣ ਕਿਵੇਂ ਨਾ ਉਹ, ਉਹਨਾਂ ਦੀ ਕੀ ਜ਼ਰੂਰਤ ਨਾ ਦੇਣ ਨਹੀਂ।
ਹਾਂ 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 ਹਾਂ।
ਅਸੀਂ ਮੇਰਾ ਭਰਾ ਪਿੰਡ ਗਿਆ ਚਲਾ ਹੈ, ਉਹ ਅਜੇ ਉੱਥੇ ਹੀ ਨੇ ਟਿੱਬੇ ਤੇ। ਤੇ ਵੇਖੀ ਆ ਬਲਕਾਰ ਨੂੰ ਤਾਂ ਕੁਛ ਵੀ ਨਹੀਂ ਦਿੱਤਾ ਉਹਨਾਂ ਨੇ ਨਾ।
ਤੇ ਫਿਰ ਉਹ ਲੈ ਗਏ ਅਸੀਂ ਬਾਬਿਆਂ ਕੋਲ ਪੰਡ, ਬਾਬੇ ਬੜੀ ਦੂਰੋਂ ਹੀ ਆਹ ਸ਼ਹੀਦ ਮੋਰਚਾ ਫਤਿਹ ਕਰ ਲਿਆ ਜੇ। ਹਾਂ, ਤੇ ਅਸੀਂ ਫਿਰ ਲਿਜਾ ਕੇ ਪੰਡ ਲਾਤੀ ਉੱਥੇ। ਵੀ ਇਸ ਤਰ੍ਹਾਂ ਵੀ ਇਹ ਬਚਨ ਕਈ ਨਿਮਰਤਾ ਨਾਲ ਲਈ ਜਾਂਦੇ ਨੇ।
ਹਾਂ, ਗੱਲ ਸੱਚੀ।
ਹਾਂ।